ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ, ਸੂਈ ਸਵਾਈ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ।
ਹੂੰ ਹੂੰ ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਨੇੜੇ ਭਾਈ ਰੂਪਾ ਬਾਈ, ਇੱਕ ਸਾਈਡ ਤਪਾ ਮੰਡੀ ਭਦੌੜ ਬਾਈ।
ਹੂੰ ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਭਰਾ?
ਦੂਜਾ ਸੂਆ ਸੂਈ ਆ ਡਾਕਟਰ ਸਾਹਿਬ। ਇਹਨੂੰ ਹੋ ਗਏ ਜੀ ਤਿੰਨ ਘੰਟੇ, ਸਾਢੇ ਤਿੰਨ ਘੰਟੇ।
ਤਿੰਨ ਘੰਟੇ, ਠੀਕ ਹੈ।
ਹਾਂਜੀ ਹਾਂਜੀ, ਜੇਰ ਪੈ ਗਈ ਡਾਕਟਰ ਸਾਹਿਬ।
ਜੇਰ ਪੈ ਗਈ ਬਾਈ? ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਦਾ?
ਬੱਚਾ ਦਿੱਤਾ ਬਾਈ।
ਬੱਚਾ।
ਹਾਂਜੀ ਹਾਂ, ਬੱਚੇ ਦੀ ਤਾਂ ਹਾਂ ਬਾਈ।
ਬਰੀਡ ਚੰਗੀ ਹੈ ਨਾ? ਹਾਂ, ਬੱਚਾ ਦੇਖੋ ਬਈ ਕਿੰਨੇ ਚੰਗੇ ਪਾਉਂਦੀ ਆ ਬੱਚੇ ਤੋਂ।
ਹਾਂ, ਬੱਚੇ ਬਹੁਤ ਚੰਗੇ ਪਾਉਂਦੀ ਆ ਬਾਈ। ਪਹਿਲੇ ਸੂਏ ਵੀ ਖਰ ਦਿੱਤਾ ਬੱਸਾ ਸੀ, ਪਰ ਬਹੁਤ ਚੰਗਾ ਦਿੱਤਾ ਸੀ।
ਠੀਕ ਆ, ਅੰਦਾਜ਼ਾ ਲਾ ਲਿਓ, ਬੱਚੇ ਬਹੁਤ ਚੰਗੇ ਪਾਉਂਦੀ ਹੈ, ਚੰਗੀ ਆ ਕੁਆਲਿਟੀ, ਫੁੱਲ ਬਰੀਡ ਆ।
ਹਾਂਜੀ ਹਾਂ ਹਾਂ
ਲੇਵਾ ਦੇਖੋ, ਕਿਆ ਬਾਤ ਆ।
ਹਾਂਜੀ,
ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ, ਇੱਕ ਬਰਾਬਰ ਆ ਕਿ ਨਹੀਂ ਭਰਾ?
ਬਿਲਕੁਲ ਬਾਈ ਬਿਲਕੁਲ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਤਿੰਨ ਚਾਰ ਕਿਲੋ ਬੋਲਾ ਕੱਢਤਾ ਬਾਈ ਆਪਾਂ ਬੱਸੇ ਨੂੰ ਪਿਆ ਕੇ।
ਤਿੰਨ ਚਾਰ ਕਿਲੋ, ਠੀਕ।
ਹਾਂ, ਅੱਜ ਪਹਿਲੇ ਸੂਏ ਬਾਈ ਆਪਣੇ ਕੋਲ ਵੀਹ ਪਲੱਸ ਦੁੱਧ ਕੱਢਿਆ ਬਾਈ।
ਕਿੰਨਾ ਕੁ ਦੇ ਦੂ ਐਸਟੀਮੇਟ ਆ? ਓਕੇ, ਠੀਕ ਆ।
ਹਾਂਜੀ ਬਾਈ ਹਾਂ, ਹਾਂਜੀ ਹਾਂ, ਹਾਂਜੀ ਹਾਂ ਹਾਂ, ਤੋੜ ਕੇ ਦਿਖਾ ਦਿੰਦੇ ਆ ਬਾਈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਜੇਰ ਵੀ ਬਾਈ ਰੱਖੀ ਬੈਠਾ ਬੱਠਲ 'ਚ, ਕੰਪਲੀਟ ਆ। ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਫੇਸ ਬੜਾ ਚੰਗਾ, ਥੋੜੀਆਂ ਥੋੜੀਆਂ ਸਿੰਗੀਆਂ ਆਈਆਂ ਹੀ ਨੇ ਤੇ ਨਾਂ ਦੇ ਬਰਾਬਰ ਹੀ।
ਹਾਂ ਬਾਈ, ਸਿੰਗੀਆਂ ਦੀ ਕੋਈ ਜੇ ਕੋਈ ਕਮੀ ਕਹੂ ਬੰਦਾ, ਆਪਾਂ ਲਾਂਭਾ ਝੱਲਣਦਾਰ ਬੈਠੇ ਆ।
ਹੂੰ ਠੀਕ ਆ ਬਾਈ।
ਸਿੰਗੀਆਂ ਤੋਂ ਕੋਈ ਮਾਰਦੀ ਨਹੀਂ, ਕੁਛ ਹੋਰ ਨਹੀਂ ਬਾਈ, ਸਿੰਗੀਆਂ ਦਾ ਕੋਈ ਉਹ ਨਹੀਂ।
ਹੂੰ ਸਹੀ ਗੱਲ ਆ।
ਹਾਂ,
ਲੇਵਾ ਕਮਾਲ ਆ, ਬਹੁਤ ਸੋਹਣਾ ਆਰਡਰ, ਸੂਈ ਸਵਾਈ ਤੇ ਲੇਵਾ ਦੇਖੋ ਬਾਈ।
ਥੋੜਾ ਬੱਚੇ ਦਾ ਕਰਦੀ ਆ ਬਾਈ।
ਲੇਵਾ ਤਾਂ ਕਾਹਨੂੰ ਗੱਲਾਂ ਕਰਦਾ ਲੈ, ਨੇੜ ਤੋਂ ਚੈੱਕ ਕਰ, ਕਿਆ ਬਾਤ ਆ।
ਹਾਂਜੀ ਬਾਈ ਹਾਂ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ, ਤੋਰਾ ਦੇਖੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਦੋਨੇ ਤਿੰਨੇ ਪਾਸੋਂ ਲੇਵਾ ਇੱਕੋ ਜਿਹਾ।
ਹਾਂਜੀ, ਮੂੰਹੋਂ ਚਾਰ ਦੰਦ ਆ ਡਾਕਟਰ ਸਾਹਿਬ ਇੱਕ, ਮੂੰਹੋਂ ਚਾਰ ਦੰਦ ਆ ਬਾਈ।
ਅੱਛਾ, ਚਾਰ ਦੰਦ ਹੈਗੀ, ਠੀਕ ਆ ਬਾਈ।
ਹਾਂ, ਥੋੜਾ ਬੱਚੇ ਦਾ ਕਰਦੀ ਆ ਨਾ।
ਹਾਂ, ਤਾਜੀ ਸੂਈ ਹੈ ਨਾ ਫਿਰ।
ਹਾਂਜੀ ਹਾਂਜੀ।
ਤੇ ਮੁੱਲ ਕੀ ਆ ਬਾਈ? ਜਾਇਜ਼
ਮੁੱਲ ਬਾਈ ਇਹਦਾ ਬਸ ਲੈਣ ਦੇਣ ਵਾਲਾ ਬਾਈ, ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਪੈਂਹਠ ਹਜ਼ਾਰ ਰੁਪਏ ਡਾਕਟਰ ਸਾਹਿਬ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪੈਂਹਠ ਹਜ਼ਾਰ ਰੁਪਇਆ ਮਾਨਤਾਨ ਹੋਊਗਾ, ਕੋਈ ਸੱਤਰ ਨਹੀਂ ਮੁੱਲ, ਕੋਈ ਪਝੱਤਰ ਨਹੀਂ। ਤੇ ਲੇਵਾ ਨੇੜ ਤੋਂ ਚੈੱਕ ਕਰੋ, ਕੁਆਲਿਟੀ ਦੇਖੋ ਲੇਵੇ ਦੀ ਬਾਈ, ਆਪ ਬੋਲਦੀ ਆ ਬੈਠ। ਤੇ ਇਧਰੋਂ ਵੀ ਦੇਖੋ ਨਾੜਾਂ ਨੂੜਾਂ ਫੁੱਲ ਚੰਗੀਆਂ।
ਹੂੰ, ਬਾਕੀ ਧਾਰਾ ਮਾਰ ਕੇ ਡਾਕਟਰ ਸਾਹਿਬ ਦਿਖਾ ਦਿੰਦੇ ਆ ਜੀ।
ਹਾਂ, ਧਾਰਾਂ ਕੋਈ ਚੱਕਰ ਨਹੀਂ ਬਾਈ, ਕਹਿੰਦਾ ਮਾਰ ਕੇ ਦਿਖਾ ਦਿੰਦੇ। ਇਧਰੋਂ ਦੇਖਿਓ ਬਾਈ ਲੇਵਾ।
ਡਾਕਟਰ ਸਾਹਿਬ ਐਤਕੀ ਜੀ ਇਹ ਤੋਂ ਪੱਚੀ ਪਲੱਸ ਦੀ ਉਮੀਦ ਹੈ ਜੀ।
ਹੂੰ ਠੀਕ ਆ, ਨਾੜਾਂ ਦੇਖੋ ਬਾਈ,
ਹਾਂਜੀ ਹਾਂ, ਕੋ ਜਿਹੜੇ ਹਿਸਾਬ ਨਾਲ ਮੌਸਮ ਦੇ ਵਿੱਚ ਆਈ ਆ ਸਹੀ ਹੈ ਨਾ ਠੰਡ 'ਚ, ਤੁਸੀਂ ਐਂ ਮੰਨ ਲਓ ਵੀ ਤੁਸੀਂ ਜਿਵੇਂ ਮਰਜ਼ੀ ਇੱਧਰ ਤੁਸੀਂ ਖੜੇ ਰਹੋ, ਇੱਧਰ ਮੈਂ ਬਹਿ ਜਾਂਦਾ ਜੀ, ਕੋਈ ਐ ਤਾਲੁਕਾਤ ਹੀ ਨਹੀਂ।
ਸਹੀ ਗੱਲ ਆ ਬਾਈ। ਹੂੰ ਲੈ ਕੱਦ, ਲੈ ਕੱਦ ਚੈੱਕ ਕਰਾ ਫੁੱਲ ਕੱਦ, ਠੰਡੀ ਦੇਖੋ ਲੈ ਬਾਈ, ਮੈਂ ਕਹਿੰਦਾ ਕਿਆ ਬਾਤ ਆ, ਜਿਵੇਂ ਮਰਜੀ ਲੈ।
ਹਾਂਜੀ ਹਾਂ, ਆਹ ਦੇਖੋ ਜੀ। ਹਾਂਜੀ ਹਾਂ, ਬਾਬੇ ਦੀ ਕਿਰਪਾ ਨਾਲ ਬੱਸਾਂ ਨਹੀਂ ਆਪਾਂ ਕੋਈ ਨੇੜੇ।
ਹੂੰ
ਹਾਂ, ਬਾਕੀ ਮੈਂ ਚੋਇਆ ਨਹੀਂ ਕਿਤੇ ਧਾਰਾਂ।
ਠੀਕ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜੀ ਬਹਿ ਜਾ, ਫੁੱਲ ਠੰਡੀ ਸੀਲ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦਾ ਜੀ। ਹਾਂ ਬਾਈ ਹਾਂ,
ਚਵਾਈ ਦਿਖਾਉਂਦੇ ਆ, ਲੈ ਬਾਈ ਚਵਾਈ ਚੈੱਕ ਕਰੋ। ਨਾਲੇ ਬਾਈ ਨੇ ਕਦੇ ਧਾਰ ਨਹੀਂ ਚੋਈ, ਬਾਈ ਕਹਿੰਦਾ ਮੈਂ ਕਦੇ ਨਹੀਂ ਚੋਈ ਬਾਈ ਚਵਾਈ, ਤੇ ਫੇਰ ਵੀ ਦੇਖੋ ਲੈ ਧਾਰਾਂ, ਇੱਕ ਅਣਜਾਣ ਬੰਦਾ ਧਾਰਾ ਮਾਰਦਾ ਬਈ, ਫੁੱਲ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ ਜੀ।
ਬਿਲਕੁਲ ਬਾਈ, ਮੋਟੀ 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 ਮੋਟੀ।
ਲੈ ਕਿਆ ਬਾਤ ਆ, ਚੋਣ ਬਹੁਤ ਚੰਗਾ ਲੱਗਿਆ।
ਹਾਂਜੀ ਬਾਈ, ਹਾਂ ਬਿਲਕੁਲ ਬਾਈ, ਹਾਂਜੀ
ਜਿਵੇਂ ਦਾ ਥਣ ਲੇਵਾ ਫੁੱਲ ਚੰਗਾ ਚੋਣ ਆ ਕਿ ਨਹੀਂ ਭਰਾ?
ਬਿਲਕੁਲ ਬਾਈ।
ਹੂੰ ਤੇ ਮੁੱਲ ਵੀ ਜਮਾ ਜਾਇਜ਼ ਆ ਬਈ। ਤੇ ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।